ਸ਼ਲੋਕ ਮਹੱਲਾ ਤੀਜਾ। ਭਗਤੀ ਕਰੈ ਮਰ ਜੀਵੜੇ, ਗੁਰਮੁਖ ਭਗਤੀ ਸਦਾ ਹੋਏ। ਉਹਨਾਂ ਕੋ ਧੁਰ ਭਗਤੀ ਖਜ਼ਾਨਾ ਬਖਸ਼ਿਆ, ਮੇਟ ਨਾ ਸਕੈ ਕੋਈ।
ਭਗਤੀ ਕਰਿਆ ਮਰ ਜੀਵੜੇ, ਮਰ ਜੀਵੜੇ ਹੀ ਭਗਤੀ ਕਰਦੇ ਨੇ। ਜਿਹੜਾ ਮਰ ਕੇ ਜਿਉਂਦਾ ਹੋਣਾ ਉਹੀ ਭਗਤੀ ਕਰਨਗੇ। ਜੀਵਤ ਮਰਿਆ ਮਰਿਆ ਫੁਨ ਜੀਵਨ, ਉਹ ਭਗਤੀ ਕਰਨਗੇ ਜਿਨ੍ਹਾਂ ਦੀ ਇਹ ਇੱਛਾ। ਉਹੀ ਭਗਤੀ ਕਰ ਰਹੇ ਨੇ, ਉਹੀ ਕਰਦੇ ਨੇ।
ਜਿਹਨਾਂ ਨੇ ਮਰਨ ਕਬੂਲ ਕਰ ਲਿਆ ਹੈ ਜੀ। ਠੀਕ ਹੈ ਜੀ। ਗੁਰਮੁਖੀ ਭਗਤੀ ਸਦਾ ਹੋਏ।
ਉਹ ਗੁਰਮੁਖੀ ਭਗਤੀ ਕਰਦੇ ਨੇ ਸਦਾ, ਗੁਰਮੁਖਾਂ ਵਾਲੀ ਭਗਤੀ ਸਦਾ ਹੀ ਗੁਰਮੁਖਾਂ ਵਾਲੀ। ਅਸਲ 'ਚ ਭਗਤੀ ਉਹ ਇੱਕ ਹੈ ਜਿਹੜੀ ਦਰਗਾਹ 'ਚ ਕਬੂਲ ਹੈ।
ਹਾਂਜੀ,
ਬਾਕੀ ਭਗਤੀਆਂ ਸੰਸਾਰ ਦੇ ਵਿੱਚ ਸੰਸਾਰੀ ਭਗਤੀਆਂ ਨੇ, ਦਰਗਾਹ 'ਚ ਕਬੂਲ ਹੀ ਨਹੀਂ ਹਨ। ਜਿਹੜੀ ਗੁਰਮੁਖੀ ਭਗਤਾ ਭਗਤੀ ਹੈ ਸਦਾ ਹੀ ਹੁੰਦੀ ਰਹਿੰਦੀ ਹੈ। ਉਹ ਸਦਾ ਦਾ ਮਤਲਬ ਇਹ ਹੈ ਗੁਰਮੁਖ ਮਰਦਾ ਹੀ ਨਹੀਂ ਹੈ। ਇੱਕ ਵਾਰ ਭਗਤੀ ਸ਼ੁਰੂ ਹੋ ਗਈ ਫਿਰ ਬੰਦ ਹੁੰਦੀ ਹੋਈ ਨਹੀਂ ਹੈ। ਬੰਦ ਤਾਂ ਮਰੇ ਤੇ ਹੁੰਦੀ ਹੈ ਭਗਤੀ। ਜੋ ਮਰ ਜਾਂਦੇ ਨੇ ਭਗਤੀ ਬੰਦ ਹੋ ਜਾਂਦੀ ਹੈ, ਜਿਉਂਦਾ ਹੀ ਰਹਿੰਦਾ ਸਜੀਵਨ ਹੋ ਜਾਂਦਾ, ਭਗਤੀ ਬੰਦ ਨਹੀਂ ਹੁੰਦੀ।
ਠੀਕ ਹੈ ਜੀ। ਉਹਨਾਂ ਕੋ ਧੁਰ ਭਗਤੀ ਖਜ਼ਾਨਾ ਬਖਸ਼ਿਆ, ਮੇਟ ਨਾ ਸਕੈ ਕੋਈ।
ਉਹ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਤਾਂ ਧੁਰੋਂ ਭਗਤੀ ਖਜ਼ਾਨਾ ਮਿਲਿਆ ਹੋਇਆ ਹੁੰਦਾ, ਉਹ ਆਪਣੀ ਮਰਜ਼ੀ ਦੀ ਭਗਤੀ ਨਹੀਂ ਕਰਦੇ ਹੁੰਦੇ। ਤੇ Gurbani ਧੁਰ ਕੀ ਬਾਣੀ ਹੈ, ਇਹ ਗੁਰ ਕੀ ਮੱਤ ਲੈਣੀ ਹੀ ਭਗਤੀ ਹੈ। ਗੁਰ ਕੀ ਮੱਤ ਤੂੰ ਲੈ ਹੋਇਆ ਆਣੇ, ਭਗਤ ਬਿਨਾਂ ਮੋਹ ਡੁੱਬੇ ਸਿਆਣੇ। ਬਾਕੀ ਤਾਂ ਸਿਆਣੇ ਆਪਣੀ ਆਪਣੀ ਮੱਤ ਨਾਲ ਭਗਤੀ ਕਰਦੇ ਨੇ। ਗੁਰਮੁਖ ਨੇ ਗੁਰਮੁਖੀ ਮੱਤ ਲਈ ਜਾਂਦੇ ਨੇ, ਲਈ ਜਾਂਦੇ ਨੇ, ਲਈ ਜਾਂਦੇ ਨੇ, ਕਿਤੇ ਮੁੱਕਦੀ ਹੈ ਮੱਤ? ਉੱਚੇ ਤੇ ਉੱਚੀ ਮੱਤ ਹੈ।
ਠੀਕ ਹੈ ਜੀ।
ਇਸ ਕਰਕੇ ਲੈਂਦੇ ਹੀ ਰਹਿੰਦੇ ਨੇ ਮੱਤ, ਉਹ ਭਗਤੀ ਹੁੰਦੀ ਹੋਈ ਰਹਿੰਦੀ ਹੈ। ਇਹਨੂੰ ਕੋਈ ਮੇਟ ਨਹੀਂ ਸਕਦਾ, ਇਹ ਕੋਈ ਵਿਘਨ ਨਹੀਂ ਪਾ ਸਕਦਾ ਭਗਤੀ ਦੇ ਵਿੱਚ।
ਠੀਕ ਹੈ ਜੀ।
ਉਹਨਾਂ ਨੂੰ ਧੁਰੋਂ ਭਗਤੀ ਖਜ਼ਾਨਾ ਮਿਲਿਆ ਹੋਇਆ, ਉਹਨੂੰ ਕੌਣ ਮਿਟਾ ਦੂਗਾ, ਕੌਣ ਵਿਘਨ ਪਾ ਦੂਗਾ ਉਹਦੇ ਵਿੱਚ। ਲੋਕਾਂ ਨੇ ਸਰੀਰ ਕਰਕੇ ਉਹਨਾਂ ਦੇ ਵਿੱਚ ਅਲੱਗ ਕਰਤੇ, ਭਾਵੇਂ ਸਰੀਰ ਤੋਂ ਆਤਮਾ ਨੂੰ ਅਲੱਗ ਕਰਤਾ, ਪਰ ਭਗਤੀ ਫਿਰ ਵੀ ਨਹੀਂ ਬੰਦ ਹੋਈ। ਭਗਤੀ ਆਤਮਾ ਨੇ ਕਰਨੀ ਹੈ, ਸਰੀਰ ਨੇ ਕਰਨੀ ਹੈ। ਜੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕਰਤਾ ਕਿਤੇ ਭਗਤੀ ਬੰਦ ਹੋ ਗਈ। ਜੇ ਪੰਜਵੇਂ ਪਾਤਸ਼ਾਹ ਨੂੰ ਸਰੀਰ ਕਰਕੇ ਉਹਨਾਂ ਨੂੰ ਤੱਤੀ ਲੋਅ ਤੇ ਸ਼ਹੀਦ ਕਰਤਾ, ਫਿਰ ਕਿਤੇ ਭਗਤੀ ਬੰਦ ਹੋ ਗਈ। ਏਦਾਂ ਨਹੀਂ ਬੰਦ ਹੁੰਦੀ ਹੁੰਦੀ ਭਗਤੀ। ਇਹ ਆਹ ਭਰਮ ਕੱਢ ਰਹੇ ਨੇ। ਭਗਤੀ ਮਰਨ ਤੋਂ ਬਾਅਦ ਵੀ ਚਾਲੂ ਰਹਿੰਦੀ ਹੁੰਦੀ ਹੈ। ਇਹ
ਠੀਕ ਹੈ ਜੀ।
ਸਰੀਰ ਛੱਡਣ ਤੋਂ ਬਾਅਦ ਵੀ ਚਾਲੂ ਰਹਿੰਦੀ ਹੁੰਦੀ ਹੈ।
ਠੀਕ ਹੈ ਜੀ। ਗੁਣ ਨਿਧਾਨ ਮਨ ਪਾਇਆ, ਏਕੋ ਸੱਚਾ ਸੋਏ। Nanak ਗੁਰਮੁਖੀ ਮਿਲ ਰਹੇ, ਫਿਰ ਵਿਛੋੜਾ ਕਦੇ ਨਾ ਹੋਏ।
ਗੁਣ ਨਿਧਾਨ ਮਨ ਪਾਇਆ, ਗੁਣਾਂ ਦਾ ਨਿਧਾਨ ਪਾ ਲਿਆ, ਸਤ ਗਿਆਨ ਪਾ ਲਿਆ, ਵਿਵੇਕ ਪਾ ਲਿਆ, ਗੁਣ ਨਿਧਾਨ ਮਨ ਪਾਇਆ।
ਏਕੋ ਸੱਚਾ ਸੋਈ,
ਕੋਈ ਹੈ ਵਿਵੇਕ ਸਾਰਿਆਂ ਦੇ ਵਿੱਚ ਸੱਚਾ, ਉਹ ਪਾ ਲਿਆ ਉਹਨਾਂ ਨੇ ਗੁਣ ਨਿਧਾਨ ਮਨ ਪਾਇਆ, ਇੱਕੋ ਸੱਚਾ ਸੋਏ। Nanak ਗੁਰਮੁਖ ਮਿਲ ਰਹੇ,
ਫਿਰ ਵਿਛੋੜਾ ਕਦੇ ਨਾ।
ਕਦੇ ਫਿਰ ਕਦੇ ਵਿਛੜਦੇ ਹੀ ਨਹੀਂ ਮਿਲੇ ਹੋਏ। ਜੇ ਵਿਛੜਨਗੇ ਤਾਂ ਭਗਤੀ ਛੁੱਟੂਗੀ, ਜੇ ਵਿਛੜਨਗੇ, ਜਿੰਨਾ ਚਿਰ ਵਿਛੜਦੇ ਨਹੀਂ ਭਗਤੀ ਚਾਲੂ ਹੈ। ਮਿਲਾ ਕੇ ਰੱਖਣ ਦਾ ਨਾਮ ਭਗਤੀ ਹੈ। ਇੱਕ ਰੱਖਦੀ ਹੈ, ਇੱਕ ਕਰਕੇ ਰੱਖਦੀ ਹੈ।
ਹਾਂਜੀ, ਮਹੱਲਾ ਤੀਜਾ। ਸਤਿਗੁਰ ਕੀ ਸੇਵ ਨਾ ਕੀਨੀਆਂ, ਕਿਆ ਉਹ ਕਰੇ ਵਿਚਾਰ, ਸ਼ਬਦੈ ਸਾਰ ਨਾ ਜਾਣਈ, ਬਿਖ ਭੂਲਾ ਗਾਵਾਰ।
ਸਤਿਗੁਰ ਦੀ ਸੇਵਾ ਹੀ ਨਹੀਂ ਜਿਹਨੇ ਕੀਤੀ, ਸਤਿਗੁਰ ਦੇ ਭਾਣੇ ਜਿਹੜਾ ਚੱਲਿਆ, ਕਿਆ ਉਹ ਕਰੇ ਵਿਚਾਰ। ਉਹ ਵਿਚਾਰ ਵੀ ਕੀ ਕਰ ਲੂ, Gurbani ਦੀ ਵਿਚਾਰ ਉਹਨੇ ਕੀ ਕਰਨੀ, ਉਹਦੇ ਅੰਦਰ ਵਿਚਾਰ ਪੈਦਾ ਹੀ ਨਹੀਂ ਹੋਇਆ।
ਹੂੰ
ਸ਼ਬਦ ਸਾਰ ਨਾ ਜਾਣਨੀ ਬਿਖ ਭੂਲਾ ਗਾਵਾਰ। ਉਹ ਸ਼ਬਦ ਆ ਜਿਹੜਾ ਗੁਰ ਉਪਦੇਸ਼ ਹੈ, ਇਹਦੀ ਸਾਰ ਨਹੀਂ ਜਾਣਦਾ। ਇਹਦੇ ਵਿੱਚ ਕੀ ਗੁਣ ਨੇ, ਇਹਦੇ ਵਿੱਚ ਤੂੰ ਹੈ, ਅੰਮ੍ਰਿਤ ਨਾਮ ਹੈ, ਇਹਦੇ ਵਿੱਚ ਸਮਾਇਆ ਹੋਇਆ, ਉਹ ਸਾਰ ਅੰਮ੍ਰਿਤ ਨੂੰ ਨਹੀਂ ਜਾਣਦਾ। ਉਹਨੇ ਜਾਣਿਆ ਨਹੀਂ ਅੰਮ੍ਰਿਤ ਭੂਲਾ ਗਵਾਰ। ਉਹ ਤਾਂ ਮਾਇਆ ਬਿਖ ਦੇ ਮਗਰ ਭੁੱਲਿਆ ਫਿਰਦਾ, ਗਵਾਰ ਹੈ ਉਹ ਤਾਂ। ਇਹਦੀ ਕੀਮਤ ਨੂੰ ਨਹੀਂ ਜਾਣਿਆ ਉਹਨੇ Gurbani ਦੀ।
ਠੀਕ ਹੈ ਜੀ। ਅਗਿਆਨੀ ਅੰਧ ਬਹੁ ਕਰਮ ਕਮਾਵੈ, ਦੂਜੇ ਭਾਏ ਪਿਆਰ, ਅਣਹੋਂਦਾ ਆਪ ਗਣਾਇਂਦੇ, ਜਮ ਮਾਰ ਕਰੇ ਤਿਨ ਖੁਆਰ।
ਉਹ ਗਿਆਨੀ ਹੈ, ਅੰਨੇ ਕੰਮ ਕਰਦਾ, ਅੰਨਾ ਹੋਇਆ ਕੰਮ ਕਰੀ ਜਾਂਦਾ। ਮਾਮ ਦੇ ਦੂਜੇ ਭਾਏ ਪਿਆਰ, ਮਾਇਆ ਦੇ ਨਾਲ ਪਿਆਰ ਹੈ, ਬਾਹਰਲੇ ਸਰੀਰ ਨਾਲ ਪਿਆਰ ਹੈ, ਬਾਹਰ ਕਰਕੇ ਹੀ ਸੱਚ ਮੰਨਦਾ ਸਾਰਿਆਂ ਨਾਲ, ਬਾਹਰੋਂ ਬਾਹਰੋਂ ਪਿਆਰ ਹੈ, ਬਾਹਰ ਬਾਹਰ ਦੁਨੀਆ ਨੂੰ ਸੱਚ ਮੰਨਦਾ। ਦੂਜੇ ਭਾਏ ਇਸੇ ਦੀ ਭੁੱਖ ਹੈ, ਮਾਇਆ ਦੀ ਉਹ ਭੁੱਖ ਹੈ। ਦੂਜੇ ਭਾਏ ਪਿਆਰ, ਅਣਹੋਂਦਾ ਆਪ ਗਣਾਏ ਦਾ। ਐਵੇਂ ਹੀ ਕਹੀ ਜਾਂਦਾ ਮੈਂ Guru ਹਾਂ, ਮੈਂ ਫਲਾਣਾ, ਮੈਂ ਗਿਆਨੀ ਹਾਂ, ਆਪਣੇ ਆਪ ਨੂੰ ਕਹੀ ਜਾਂਦਾ ਐਵੇਂ ਖਾਮ ਖਾ ਬੇਮਤਲਬ ਹੈ। ਨਹੀਂ ਉਹ ਗੁਰੂਆਂ ਦੇ ਵਿੱਚ ਸੰਤਾਂ 'ਚ ਆਪਣੇ ਆਪ ਨੂੰ ਗਿਣਦਾ ਹੈ, ਪਰ ਹੈ ਨਹੀਂ। ਅਣਹੋਂਦਾ ਆਪ ਗਣਾਏ ਦਾ। ਜਮ ਮਾਰ ਕਰੇ ਖੁਆਰ, ਜਮ ਨੇ ਮਾਰ ਦੇਣਾ, ਖੁਆਰੀ ਹੋਣੀ ਹੈ। ਸਹੀ ਫਿਰ ਬਰਸੀਆਂ ਮਨਾਉਂਦੇ ਹੀ ਨੇ ਪਿੱਛੋਂ, ਜੇ ਮਰੇ ਨੇ ਤਾਂ ਹੀ ਬਰਸੀਆਂ ਮਨਾਉਂਦੇ ਨੇ, ਜੇ ਮਰਦੇ ਹੀ ਨਾ ਬਰਸੀ ਕਿਹਨੇ ਮਨਾਉਣੀ ਸੀ, ਕੀ ਲੋੜ ਸੀ? ਕਹਿ ਕੇ ਕਹਿੰਦੇ ਭਾਈ ਬਰਸੀ ਨਹੀਂ ਹੁੰਦੀ, ਤਾਂ ਅਸੀਂ ਮਰਨਾ ਹੀ ਨਹੀਂ, ਬਰਸੀ ਕਾਹਦੀ ਹੈ?
ਠੀਕ ਹੈ ਜੀ। Nanak ਕਿਸ ਨੂੰ ਆਖੀਐ ਜਾਂ ਆਪੇ ਬਖਸ਼ਣਹਾਰ।
ਕਹਿੰਦੇ ਬੇਨਤੀ ਕਿਹਦੇ ਅੱਗੇ ਕਰੀਏ, ਬਖਸ਼ਣਹਾਰ ਤਾਂ ਆਪ ਹੀ ਹੈ।
ਪਰਮੇਸ਼ਰ ਬਖਸ਼ਣਹਾਰ ਹੈ ਕਿ ਆਦਮੀ ਨਹੀਂ ਕੋਈ ਬਖਸ਼ਣਹਾਰ, ਕੋਈ ਆਦਮੀ ਨਹੀਂ Guru ਹੈ, ਪਰਮੇਸ਼ਰ ਆਪ ਹੀ ਬਖਸ਼ਣ।
ਠੀਕ ਹੈ। ਹਾਂਜੀ, ਪੌੜੀ। ਤੂੰ ਕਰਤਾ ਸਭ ਕੁਛ ਜਾਣਦਾ, ਸਭ ਜੀ ਤੁਮਾਰੇ, ਜਿਸ ਤੂੰ ਭਾਵੈ ਤਿਸ ਤੂੰ ਮੇਲ ਲੈ, ਕਿਆ ਜੰਤ ਵਿਚਾਰੇ।
ਤੂੰ ਤਾਂ ਕਰਤਾ ਹੈ, ਸਭ ਕੁਝ ਜਾਣਦਾ ਜੀ, ਤੁਹਾਰੇ ਸਾਰੇ ਜੀ ਤੇਰੇ ਨੇ, ਕਰਤਾ ਹੈ, ਸਭ ਕੁਝ ਜਾਣਦਾ। ਅਸੀਂ ਤਾਂ ਇਹਨਾਂ ਗੱਲਾਂ ਕਰਦੇ ਹਾਂ, ਦੱਸਦੇ ਹਾਂ ਬਈ ਆਹ ਐਂ ਕਰਦੇ ਨੇ, ਕਰਦੇ ਨੇ ਲੋਕ, ਤੈਨੂੰ ਤਾਂ ਪਤਾ ਹੀ ਹੈ। ਇਹ ਤਾਂ ਆਮ ਪਬਲਿਕ ਨੂੰ ਦੱਸਣ ਵਾਸਤੇ ਗੱਲ ਕੀਤੀਆਂ ਨੇ, ਦੱਸਿਆ ਵੀ ਪਬਲਿਕ ਨੂੰ ਸਮਝਾਉਣ ਵਾਸਤੇ ਗੱਲ ਆਕੋ ਦੱਸਿਆ ਵੀ ਐਂ ਕਰਦੇ ਨੇ, ਉਹ ਆਪਣਾ ਆਪ ਜਣਾਉਂਦੇ ਨੇ ਜਾਂ ਮਾਰ ਕੇ। ਤੂੰ ਤਾਂ ਜਾਣਦਾ ਹੀ ਹੈ, ਤੇਰੇ ਵਾਸਤੇ ਨਹੀਂ ਉਪਦੇਸ਼ ਹੈ, ਉਪਦੇਸ਼ ਤਾਂ ਲੋਕਾਂ ਵਾਸਤੇ ਹੈ।
ਠੀਕ ਹੈ ਜੀ। ਜਿਸ ਤੂੰ ਭਾਵੈ ਤਿਸ ਤੂੰ ਮੇਲ ਲੈ, ਕਿਆ ਜੰਤ ਵਿਚਾਰੇ।
ਜਿਹਨੂੰ ਤੂੰ ਚਾਹੁੰਦਾ, ਜਿਹੜਾ ਤੈਨੂੰ ਚੰਗਾ ਲੱਗ ਜਾਂਦਾ, ਜਿਹੜਾ ਤੈਨੂੰ ਭਾ ਜਾਂਦਾ, ਜਿਹੜਾ ਤੇਰੇ ਨਾਲ ਪ੍ਰੇਮ ਕਰਦਾ, ਤੂੰ ਉਹਨੂੰ ਮਿਲ ਲੈਂਦਾ, ਉਹ ਤੈਨੂੰ ਭਾ ਜਾਂਦਾ। ਇਹ ਜੰਤ ਵਿਚਾਰੇ ਕਾਹਦੇ ਜੋ ਨੇ, ਨਾ ਇਹ ਆਪਣੇ ਆਪ ਤੈਨੂੰ ਮਿਲ ਸਕਦੇ ਨੇ, ਨਾ ਇਹਨਾਂ ਕੋਲ ਇੰਨੀ ਬੁੱਧੀ ਹੈ, ਨਾ ਇਹਨਾਂ ਕੋਲ ਇੰਨੀ ਕੋਈ ਸ਼ਕਤੀ ਹੈ।
ਤੂੰ ਕਰਨ ਕਾਰਨ ਸਮਰੱਥ ਹੈ, ਸੱਚ ਸਿਰਜਣ ਹਾਰੇ, ਜਿਸ ਤੂੰ ਮੇਲੇ ਪਿਆਰਿਆ ਸੋ ਤੁਧ ਮਿਲੈ ਗੁਰਮੁਖ ਵਿਚਾਰੇ।
ਤੂੰ ਕਰਨ ਕਾਰਨ ਸਮਰੱਥ ਸੱਚ ਸਿਰਜਣ ਹਾਰੇ, ਹੇ ਸੱਚ ਸਿਰਜਣ ਹਾਰੇ, ਸਭ ਕੁਝ ਤੂੰ ਹੀ ਕਰਨ ਕਾਰਨ ਸਮਰੱਥ ਹੈ, ਹੋਰ ਕੁਛ ਨਹੀਂ ਕੋਈ ਦਖਲ ਦੇ ਸਕਦਾ। ਭਾਵੇਂ ਅਸੀਂ ਜੋ ਮਰਜ਼ੀ ਕਹਿੰਦੇ ਰਹੀਏ, ਮੈਂ ਕਰਤਾ, ਉਹਨੇ ਉਹ ਕਰਤਾ, ਉਹਨੇ ਉਹ ਕਰਤਾ, ਇਹ ਫਜ਼ੂਲ ਹੈ, ਤੂੰ ਹੀ ਸਿਰਜਣਹਾਰਾ ਹੈ। ਇਹ ਗੱਲ ਸੱਚੀ ਹੈ। ਜਿਸ ਤੂੰ ਮਿਲੇ ਪਿਆਰੇ ਸੋ ਮਿਲੇ, ਸੋ ਤੁਧ ਮਿਲੇ। ਗੁਰਮੁਖੀ ਵਿਚਾਰੇ, ਗੁਰਮੁਖਾਂ ਨੇ ਤਾਂ ਇਹ ਵਿਚਾਰਿਆ, ਜਿਹਨੂੰ ਤੂੰ ਚਾਹਣਾ ਉਹੀ ਤੇਰੇ ਨਾਲ ਮਿਲ ਸਕਦਾ, ਮਿਲਾਉਣਾ ਤੂੰ, ਵਰਨਾ ਕੋਈ ਨਹੀਂ ਤੇਰੇ ਨਾਲ ਮਿਲ ਸਕਦਾ। ਕੋਈ ਯਤਨ ਕਿੰਨੇ ਕਰ ਲਵੇ, ਕਿੰਨੀ ਮਾਲਾ ਫੇਰ ਲਵੇ, ਕਿੰਨੀਆਂ ਸਮਾਧੀਆਂ ਲਾ ਲਵੇ, ਕਿੰਨੇ ਕੋਈ ਜੱਗ ਕਰ ਲਵੇ, ਕਿੰਨੇ ਕੋਈ ਦਾਨ ਕਰ ਲਵੇ, ਕੁਛ ਵੀ ਕਰ ਲਵੇ, ਨਹੀਂ ਮਿਲ ਸਕਦਾ ਤੇਰੇ ਨਾਲ ਜਿੰਨਾ ਚਿਰ ਤੂੰ ਨਹੀਂ ਚਾਹੁੰਦਾ।
ਠੀਕ ਹੈ ਜੀ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਮੇਰਾ ਹਰ ਅਲਖ ਲਖਾਰੇ।
ਮੈਂ ਤਾਂ ਬਲਿਹਾਰ ਜਾਣਾ, ਕੁਰਬਾਨ ਜਾਣਾ ਆਪਣੇ ਸਤਿਗੁਰ ਤੋਂ। ਸਤਿਗੁਰ ਆਪਣੇ ਜਿਨ ਮੇਰਾ ਹਰ ਅਲਖ ਲਖਾਰੇ, ਮੈਨੂੰ ਤਾਂ ਮੇਰਾ ਅਲਖ ਹਰ ਉਹਨੇ ਦਿਖਾਤਾ, ਉਹ ਮੈਂ ਤਾਂ ਉਹਨਾਂ ਤੋਂ ਕੁਰਬਾਨ ਜਾਣਾ। ਮੈਨੂੰ ਕੁਛ ਨਹੀਂ ਕਰਨਾ ਪਿਆ, ਮੈਨੂੰ ਨਹੀਂ ਇਹ ਬੜੇ ਬੜੇ ਜੱਗ ਕਰਨੇ ਪਏ, ਮੈਨੂੰ ਨਹੀਂ ਬੜੇ ਬੜੇ ਦਾਨ ਕਰਨੇ ਪਏ, ਮੈਨੂੰ ਨਹੀਂ ਬੜੇ ਬੜੇ ਤੀਰਥ ਯਾਤਰਾ ਕਰਨੀ ਪਈ, ਮੈਨੂੰ ਕੁਛ ਨਹੀਂ ਕਰਨਾ। ਤੂੰ ਨਹੀਂ ਤਪ ਕਰਨੇ ਪਏ, ਮੈਨੂੰ ਨਹੀਂ ਪੁੱਠਾ ਲਟਕਣਾ ਪਿਆ ਕਿਤੇ, ਮੈਨੂੰ ਨਹੀਂ ਮਾਲਾ ਫੇਰਨੀ ਪਈ।
ਮੈਂ ਤਾਂ ਸੱਚ ਦੇ ਗਿਆਨ ਨਾਲੇ ਸਤਿਗੁਰ ਨੇ ਮੈਨੂੰ ਐਸੀ ਵਿਧੀ ਸਮਝਾਈ, ਉਹ ਮੈਨੂੰ ਦਰਸ਼ਨ ਹੋ ਗਿਆ, ਮੇਰੀ ਬੁੱਧੀ ਦਾ ਵਿਕਾਸ ਕਰਤਾ, ਮੇਰੀ ਬੁੱਧੀ ਦਾ ਹੀ ਵਿਕਾਸ ਇੰਨਾ ਕਰਤਾ ਕਿ ਬੁੱਧ ਬਦਲਤੀ, ਮੈਨੂੰ ਸਮਝ ਆ ਗਈ।
ਠੀਕ ਹੈ ਜੀ। ਇੱਥੇ ਅੱਠਵੀਂ ਪੌੜੀ ਦੀ ਸਮਾਪਤੀ ਹੈ ਜੀ।